ਜਿਹੜਾ ਤੁਹਾਨੂੰ ਅਕਾਲੀ ਦਲ ਵੱਲੋਂ ਕੈਰੋਂ ਤੋਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ ਉਮੀਦਵਾਰ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਟਿਕਟ ਦੇ ਕੇ ਨਵਾਜਿਆ ਸੀ ਅਤੇ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਾਡੇ ਪੱਟੀ ਹਲਕੇ 'ਚ ਆਏ ਸੀ ਬਹੁਤ ਟਾਈਮ ਬਾਅਦ। ਹੁਣ ਉਹਨਾਂ ਨੇ ਸਾਨੂੰ ਥਾਪੜਾ ਦਿੱਤਾ ਵਾ ਅਤੇ ਸਾਡੇ ਸਾਰੇ ਹਲਕੇ 'ਚ ਬਹੁਤ ਜੋਸ਼ ਨਾਲ, ਬਹੁਤ ਉਮੀਦ ਨਾਲ ਖਰੇ ਉਤਰਨਗੇ ਲੋਕ ਅਤੇ ਅਸੀਂ ਜਿੱਤਾਂਗੇ ਜੀ।
ਤੇ ਬਲਕਿ ਕਿੰਨੇ ਜਿਹੜੇ ਜ਼ੋਨ ਦੇ ਵਿੱਚ ਪਿੰਡ ਆਉਂਦੇ ਆ ਤੇ ਕਿੰਨਾ ਕੁ ਤੁਸੀਂ ਪ੍ਰਚਾਰ ਜਿਹੜਾ ਕਰ ਰਹੇ ਹੋ?
28 ਪਿੰਡ ਆਉਂਦਾ ਜੀ। 28 ਪਿੰਡਾਂ 'ਚ ਬਹੁਤ ਜ਼ੋਰ ਸ਼ੋਰ ਨਾਲ ਜੋ ਚੱਲ ਰਿਹਾ ਜੀ ਸਾਡਾ ਪ੍ਰਚਾਰ।
ਹੂੰ ਹੂੰ। ਤੇ ਮਤਲਬ ਕਿ ਜਿਹੜਾ ਇਹਦੇ ਵਿੱਚ ਵੱਡੇ ਇਕੱਠ ਜਿਹੜੇ ਲੋਕਾਂ ਵਿੱਚ ਕੀਤੇ ਗਏ, ਕਿੰਨਾ ਕੁ ਜਿਹੜਾ ਜੋਸ਼ ਵੇਖਣ ਨੂੰ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ, ਬਹੁਤ ਵਧੀਆ ਜੋਸ਼ ਆ। ਅਸੀਂ ਪੂਰੇ ਜ਼ੋਰ ਨਾਲ ਜਿੱਤਾਂਗੇ ਜੀ।
ਤੇ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਪਹਿਲਾਂ ਕੁਝ ਉਮੀਦਵਾਰਾਂ ਦੇ ਜਿਹੜੇ ਪੇਪਰ ਅੰਦਰ ਖਾਤੇ ਜਿਹੜੇ ਰੱਦ ਕਰ ਦਿੱਤੇ ਆ, ਕੀ ਲੱਗਦਾ ਵੋਟਾਂ ਵਾਲੇ ਦਿਨ ਕੋਈ ਧੱਕੇਸ਼ਾਹੀ ਹੋਣ ਦੇ ਆਸਾਰ ਹੈਗੇ ਆ?
ਦੇਖੋ, ਵੋਟ ਇਹਨਾਂ ਨੂੰ ਪੈਣੀ ਨਹੀਂ ਆ ਅਤੇ ਅਸਾਰ ਪੂਰੇ ਆ ਕਿ ਇਹ ਕੋਸ਼ਿਸ਼ ਕਰਨਗੇ ਧੱਕਾਸ਼ਾਹੀ ਕਰਨ ਦੇ, ਪਰ ਸਾਡੇ ਅਕਾਲੀ ਦਲ ਦੇ ਵਰਕਰ ਸਾਰੇ ਥੰਮ੍ਹ ਬਣ ਕੇ ਖੜ੍ਹੇ ਨੇ ਅਤੇ ਕੋਈ ਧੱਕਾ ਹੋਣ ਦੀ ਆਸ ਪੂਰੀ ਆ, ਪਰ ਅਸੀਂ ਨਹੀਂ ਹੋਣ ਦਿਆਂਗੇ।
ਹੂੰ ਹੂੰ।